ਇਹ ਤਾਂ ਨਜਾਇਜ਼ ਤੁਸੀਂ ਕਰਦੇ ਪਏ ਆ। ਕੁੜੀਆਂ ਦਾ ਸਕੂਲ ਇਹ ਥੋੜੀ ਵੀ ਮੁੰਡਾ ਕੰਮ ਕਰਦਾ ਪਿਆ ਆਪਣੀ ਦੁਕਾਨ ਤੇ, ਮੁੰਡਾ ਕੰਮ ਕਰਦਾ, ਮਤਲਬ ਕਿ ਮੁੰਡਿਆਂ ਦਾ ਇਹਨਾਂ ਦਾ ਨਿਕਲਣਾ ਵੀ ਬੰਦ ਹੈ।
ਡਿਊਟੀ ਅਫਸਰ ਭੇਜੋ ਇੱਥੇ ਆ ਬੜਾ ਇੱਕ ਲੇਡੀਜ਼ ਆ ਤੇ ਉਹਦਾ ਬੇਟਾ ਆ, ਉਹਦਾ ਇਸ਼ੂ ਜ਼ਿਆਦਾ ਕ੍ਰੀਏਟ ਕਰ।
ਉਹ ਵਰਕਰ ਆ। ਕੋਈ ਨਹੀਂ ਇਸ਼ੂ ਕਰਦੇ ਪਏ।
ਸਰ, ਮੈਂ ਡੀਸੀ ਦਫ਼ਤਰ ਹੀ ਚੱਲਾ, ਆਜੋ ਉੱਥੇ ਹੀ ਆਜੋ, ਆਜੋ।
ਹਾਂ, ਅਸੀਂ ਕੋਈ ਇਸ਼ੂ ਨਹੀਂ ਕ੍ਰੀਏਟ ਕਰਦੇ ਪਏ, ਕ੍ਰੀਏਟ ਤੁਸੀਂ ਕਰਦੇ ਪਏ ਹੋ।
ਯਾਰ ਮੰਮੀ ਚੱਲੋ ਤੁਸੀਂ, ਆਇਓ ਡੀਸੀ ਦਫ਼ਤਰ ਆਇਓ, ਕੋਈ ਗੱਲ ਨਹੀਂ, ਡੀਸੀ ਦਫ਼ਤਰ ਆਣਾ।
ਹਾਂ, ਮੈਂ ਤਾਂ ਕਹਿੰਦਾ ਅਫਸਰ
ਇੱਥੇ ਖੜੋ ਨਾ।
ਕਿਉਂ ਏਦਾਂ ਕਿਵੇਂ? ਕੋਈ ਜ਼ਬਰਦਸਤੀ ਆ?
ਰੁਕ ਜਾਓ ਮੈਡਮ ਜੀ।
ਇਹ ਕੋਈ ਜ਼ਬਰਦਸਤੀ ਆ? 2 ਮਿੰਟ, ਇਹ ਕੋਈ ਜ਼ਬਰਦਸਤੀ ਆ? ਇਹ ਤੁਹਾਨੂੰ ਪਤਾ ਮੈਂ ਤੁਹਾਡੀ ਕੋਈ ਜ਼ਬਰਦਸਤੀ ਕਰਦੀ। ਮੈਂ ਵੀ ਜਲੰਧਰ ਦੀ, ਮੈਂ ਵੀ ਇੱਧਰ ਗੱਲ ਸੁਣ, 2 ਮਿੰਟ।
ਉਹ ਚੁੱਪ ਯਾਰ, ਆਹ ਕਿਹੜੀ ਗੱਲ? ਚੁੱਪ 2 ਮਿੰਟ ਦੇਖ ਲੈਣੇ।
ਨਹੀਂ, ਤੁਸੀਂ ਇਹ ਕੋਈ ਜ਼ਬਰਦਸਤੀ ਆ? ਮੈਂ ਵੀ ਜਲੰਧਰ ਦੀ ਮੌਜੂਦ, ਮੈਂ ਵੀ ਜਲੰਧਰ ਦੀ ਮੌਜੂਦਾ ਪ੍ਰਧਾਨ ਆ, ਠੀਕ ਆ?
ਕਰ ਲੈਣ, ਕਰ ਲੈਣ, ਕਰ ਲੈਣ ਯਾਰ, ਕਰ ਲੈਣ ਜੋ ਕਰਨੇ। ਤੁਸੀਂ ਕਰ ਲਓ ਜੋ ਕਰਨਾ, ਕਰ ਲਓ ਜਿਹੜੀ ਵਿਗੜ ਪਈ।
ਮੈਂ ਵੀ ਪ੍ਰਧਾਨ ਆ, ਮੌਜੂਦਾ ਆ, ਮੌਜੂਦਾ। ਤੁਸੀਂ ਗੱਲ ਹੀ ਵਿਗੜ ਪਾਉਂਦੇ ਪਏ।
ਤੁਸੀਂ ਤੁਸੀਂ ਪ੍ਰਧਾਨ ਹੋ, ਤੁਸੀਂ ਪੁਲਿਸ ਨਾਲ ਐਵੇਂ ਬਿਹੇਵ ਕਰੋਗੇ?
ਹਾਂ, ਨਹੀਂ, ਜੇ ਪੁਲਿਸ ਵਾਲੇ ਜ਼ਬਰਦਸਤੀ ਮੇਰੇ ਬੱਚਿਆਂ ਨਾਲ ਕਰਨਗੇ ਤੇ ਮੈਂ ਕਰਾਂਗੀ।
ਅਸੀਂ ਔਨ ਡਿਊਟੀ ਖੜੇ ਆ। ਤੁਹਾਨੂੰ ਹੁਣ ਤੱਕ ਸਾਰੀ ਵੀਡੀਓਗ੍ਰਾਫੀ ਆ, ਤੁਹਾਨੂੰ ਕਿਸੇ ਨੇ ਮਾੜਾ ਚੰਗਾ ਬੋਲਿਆ?
ਹਾਂ, ਜੇ ਮੈਂ ਬੱਚਿਆਂ ਨੂੰ, ਜੇ ਤੁਸੀਂ ਮੇਰੇ ਬੱਚਿਆਂ ਨਾਲ ਕਰੋਗੇ, ਮੈਂ ਕਰਾਂਗੀ।
ਰਹਿਣ ਦਿਓ,
ਇਹਨੂੰ ਬਿਠਾਓ ਚੱਕ।
ਕਰਦੇ ਆ ਭਾਈ, ਮੈਂ ਕਹਿਣ ਤਾਂ ਡਿਆ ਜਾਣ ਦੇ। ਤੁਸੀਂ ਬੈਠੋ ਯਾਰ, ਜਾਓ। ਮਗਾ ਮਗਾ ਯਾਰ, ਮੈਂ ਕਹਿੰਦਾ ਪਿਆ ਜਾਂ ਚਲਾਨ ਹੀ ਹੋ ਗਿਆ।
ਜਦੋਂ ਪੁਲਿਸ ਤੁਹਾਡੇ ਨਾਲ ਕੋਆਪਰੇਟ ਕਰ ਰਹੀ, ਤੁਸੀਂ ਕਿਉਂ? ਸਰ, ਅਸੀਂ ਇਹੀ ਕਿਹਾ, ਤੁਸੀਂ ਅੱਗੋਂ ਕਹਿੰਦੇ ਇਹਨਾਂ ਦੇ ਹਾਲ ਦੇਖ ਲਓ। ਹੁਣ ਤੂੰ ਤੁਸੀਂ ਜਾ ਕੇ ਤੂੰ ਤੂੰ ਕਰੀ ਜਾਂਦਾ ਯਾਰ। ਮੈਂ ਉਦੋਂ ਤੁਸੀਂ ਨਹੀਂ ਬੋਲੇ।
ਭਾਈ ਯਾਰ ਛੱਡ ਯਾਰ,
ਆ ਸਾਰੇ ਪੱਤਰਕਾਰ ਖੜੇ, ਪੁੱਛ ਲੈ ਯਾਰ। ਖੜੇ ਯਾਰ, ਰਿਕਾਰਡਿੰਗ ਹੈਗੀ ਆ, ਹੈਗੀ ਆ, ਰਿਕਾਰਡ ਆ ਨਾ।
ਸਾਰਾ ਕੁਝ ਭਾਈ ਦੇਖਿਓ
ਮਾਰਕੀਟ ਦੇ ਵਿੱਚ ਬੱਚਿਆਂ ਨੂੰ ਨਹੀਂ ਕੰਮ ਕਰਨ ਦੇਗਾ।
ਔਨ ਰਿਕਾਰਡ ਆ, ਰਿਕਾਰਡ ਰੱਖੀ ਯਾਰ।
ਆਪਣੀ ਮਾਰਕੀਟ ਦੇ ਵਿੱਚ ਬੱਚਾ ਕੰਮ ਨਹੀਂ ਕਰ ਸਕਦਾ ਤੁਹਾਡੇ ਸਕੂਲ ਦਾ ਕਰਕੇ।
ਸਰ, ਭੇਜਿਓ ਡਿਊਟੀ ਅਫਸਰ ਪਲੀਜ਼। ਜਲਦੀ ਕਰਿਓ, ਮੂਵ ਕਰਿਓ, ਜਲਦੀ ਜਲਦੀ ਭੇਜਿਓ, ਜਲਦੀ ਜਲਦੀ ਭੇਜਿਓ। ਤੇ ਹੋਰ ਮੁਲਾਜ਼ਮ ਹੈਗਾ, ਹੋਰ ਭੇਜ ਦਿਓ।
ਹਾਂਜੀ ਪ੍ਰਧਾਨ ਜੀ, ਸਲਾਮ।
ਤਿੰਨ ਨੰਬਰ ਆਈ ਹੈ ਨਾ।
ਕਹਿ ਤਾ ਮੈਂ ਕਹਿ ਤਾ।
ਸਾਗਰ ਕਰਦਾ ਰੁਕੀ ਤੈਨੂੰ ਮੈਂ।
ਬ੍ਰਦਰ, ਵੀਡੀਓ ਸ਼ੇਅਰ ਕਰ ਦਿਓ ਮੇਰੇ ਨਾਲ, ਠੀਕ ਹੈ? ਕੈਂਸਲ ਕਰ ਦੋ ਕਰੂੰਗੇ?
ਇਹ ਵੀ ਹੋ ਸਕਦਾ
ਨਹੀਂ, ਕੈਂਸਲ ਕਰ ਦੋ ਕਰੂੰਗੇ?
ਅਸੀਂ ਨਹੀਂ ਕੈਂਸਲ
ਇਦਾਂ ਨਹੀਂ ਕਰੀਦਾ ਜਦੋਂ ਤੁਹਾਨੂੰ ਆਖਿਆ
ਮੈਨੂੰ ਇਹ ਸਰ ਨੇ ਕਿਹਾ, ਕਹਿੰਦੇ ਮੈਂ ਦੋ ਅੱਖਰ ਲਿਖਣੇ, ਕੈਂਸਲ ਕਰ ਦੇਣਾ ਤੈਨੂੰ।
ਮੈਂ ਨਹੀਂ
ਬਿਲਕੁਲ, ਜੇ ਤੁਸੀਂ ਕਰੋਗੇ ਉਹ ਗਲਤੀਆਂ ਕਰਾਂਗੇ, ਗਲਤੀਆਂ ਕਰਾਂਗੇ।
ਫੇਰ ਪਾਸ ਕਾਹਤੋਂ ਕੀਤਾ ਜੇ ਕੈਂਸਲ ਹੀ ਕਰਨਾ? ਫੇਰ ਪਾਸ ਕਾਹਤੋਂ ਕੀਤਾ ਇਹ ਦੱਸੋ? ਫੇਰ ਪਾਸ
ਇੱਕ ਮਿੰਟ, ਜਦੋਂ ਗਲਤੀਆਂ
ਗਲਤੀ ਨਹੀਂ ਕਰਨਾ, ਮੈਂ ਨਹੀਂ
ਬਾਊ ਜੀ,
ਇਹਦੇ ਨੰਬਰ
ਕੈਂਸਲ ਕਰਦਾ
ਤੁਸੀਂ ਕਾਹਤੋਂ ਕੈਂਸਲ ਕਰਨਾ?
ਹੁੰਦੇ ਆ। ਇੱਕ ਮਿੰਟ, ਇਹਦੇ ਨੰਬਰ ਹੁੰਦੇ ਆ, ਨੰਬਰ ਹੁੰਦੇ,
ਨੰਬਰ ਹੁੰਦੇ,
ਮੈਂ ਤੁਹਾਡੀ ਗੱਲ
ਪਤਾ ਨਾ ਨੰਬਰ ਹੁੰਦੇ ਨਾ, ਜੇ ਕੱਟੇ ਜਾ ਉਹਦੇ ਵਿੱਚ ਉਹ ਕਾਕਾ ਮੇਰੀ ਗੱਲ ਸੁਣ, ਜਾਂ ਗੱਲ ਜੇ ਗੱਲ ਕਰਦੇ ਨਾ, ਗੱਲ ਸੁਣ, ਇਹ ਗੱਲ ਨਾ, ਗੱਲ ਨਾ ਜੇ ਕਰੀਦੀ ਹੈ ਤਾਂ ਸਿੱਖੀ ਦੀ
ਹਾਂਜੀ, ਤੇ ਫੇਰ ਤੁਸੀਂ ਪਾਸ ਕੀਤਾ, ਫੇਰ ਕੈਂਸਲ ਹੀ ਕਾਹਤੋਂ ਕਰਨਾ? ਜੇ ਫੇਰ ਮੇਰੀ ਗੱਲ ਸੁਣੋ, ਜੇ ਤੁਸੀਂ ਫੇਰ ਜੇ ਬੰਦ ਹੀ ਕਰਨਾ ਸੀ ਤੇ ਫੇਰ ਪਾਸ ਕਾਹਤੋਂ ਕੀਤਾ? ਪਾਸ ਹੀ ਨਾ ਕਰਦੇ, ਪਹਿਲਾਂ ਹੀ ਨਾ ਬਣਾਉਂਦੇ। ਤੁਸੀਂ ਉੱਤੋਂ ਕਹੀ ਜਾਂਦੇ ਹੁਣ ਬੰਦ ਕਰ ਦੇਣਾ ਵਾ।
ਚੁੱਪ ਕਰੋ ਯਾਰ, ਅਗਲੇ ਕਹਿੰਦੇ ਆਰਟੀਓ ਦਫ਼ਤਰ
ਗੱਲ ਕਰਨੀ ਸੁਣੀ ਵੀ ਦੀ
ਕੋਈ ਗੱਲ ਨੀ, ਕਰ ਲੈਂਦੇ ਬੰਦ, ਕਰ
ਚੱਲੋ।
ਉਹਦੇ
ਲੈਂਦੇ ਬੰਦ।
ਆਰਟੀਓ ਦਫ਼ਤਰ ਆਪਾਂ ਹੁਣ ਮੇਰੀ ਗੱਲ ਸੁਣੋ, ਆਪਾਂ ਹੁਣ ਉੱਥੇ ਜਾ
ਨੰਬਰ ਕੱਟੇ ਜਾਂਦੇ ਆ। ਮੈਂ ਨਹੀਂ
ਸਰਕਾਰਾਂ ਨੇ ਕੋਈ ਇਹਨਾਂ ਨੇ
ਰਹੇ ਆ, ਆਪਾਂ
ਸੁਣਦਾ।
ਥੋੜੀ ਖਰੀਦ ਲਈਆਂ, ਸਰਕਾਰਾਂ ਆਮ ਪਬਲਿਕ ਦੀ ਵੀ ਸਰਕਾਰ ਆ, ਸਰਕਾਰ ਇਹਨਾਂ ਦੀ ਕੱਲੀ ਦੀ ਨਹੀਂ ਹੈਗੀ।
ਚਲਾਨ ਭੁਗਤ ਰਹੇ ਆ। ਓਕੇ, ਜਿੱਦਾਂ ਤੁਹਾਨੂੰ ਬੁਲਟ ਮਿਲਿਆ ਆਪਾਂ ਤੇ ਉੱਦਾਂ ਹੀ ਚਲਾਉਣਾ ਵਾ। ਤੇ ਪਟਾਕੇ ਮਾਰਦੇ ਹੀ ਰੋਕ ਲਈ, ਤੁਹਾਡੇ ਕੋਲ ਲਾਇਸੈਂਸ ਹੁਣ ਆਰਸੀ, ਇੱਕ ਆਰਸੀ ਇਹ ਕਿਸ਼ਤ ਤੇ ਦੇ ਦੂਗਾ, ਤੁਸੀਂ ਆਪ ਸਿਆਣੇ ਆ।
ਹਜੇ ਪਹਿਲੀ ਕਿਸ਼ਤ ਤਾਂ ਦਿੱਤੀ ਹੋਈ ਆ ਅਸੀਂ, ਪਹਿਲੇ ਇੰਸਟਾਲਮੈਂਟ 10 ਤਰੀਕ ਦੇ ਕੇ ਆਏ ਆ।
ਉੱਦਾਂ ਇਹ ਪੁਲਸੀਏ ਬਣੇ ਫਿਰਦੇ ਆ।
ਪਹਿਲੀ ਇੰਸਟਾਲਮੈਂਟ ਹੀ ਹਜੇ ਦਿੱਤੀ, ਹਜੇ ਤਾਂ ਬੇਟੇ ਨੇ ਸ਼ੌਕ ਵੀ ਨਹੀਂ ਪੂਰਾ ਕੀਤਾ ਹੈਗਾ।
ਕਿਤੇ ਨਾ ਕਿਤੇ ਮੈਡਮ ਜਿਹੜੇ ਪਟਾਕੇ ਦਾ ਬੁਲਟ ਮਾਰਦਾ ਪਿਆ ਸੀ ਨਾ,
ਬਾਜੀ ਲਿਫਾਫੇ ਛਪਵਾਉਣ ਦੁਕਾਨ ਦੇ ਲੈ ਕੇ ਗਿਆ ਆ, ਦੇਣ ਗਿਆ ਆ, ਲਿਫਾਫੇ ਛਪਵਾਉਣ ਜਾ ਰਿਹਾ ਆ।
ਜਦੋਂ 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 ਤੁਹਾਡੇ ਬੱਚੇ ਨੇ ਬੁਲਟ ਲਿਆ, ਉਦੋਂ
ਹਾਂਜੀ, ਅਸੀਂ 1 ਰੁਪਈਆ ਵੀ ਨਹੀਂ ਲਗਾਇਆ।
ਆਰਸੀ ਮੈਂ ਦਿਖਾਉਂਦੇ, ਲਾਇਸੈਂਸ ਮੈਂ ਦਿਖਾਉਂਦੇ, ਤਾਂ ਵੀ ਚਲਾਨ ਕਰੀਏ। ਇਹ ਕਾਫੀ ਟ੍ਰੈਫਿਕ ਪੁਲਿਸ ਕਾਪੀਆਂ ਭਰਦੇ ਪਏ, ਮਾਰਚ ਆ ਗਈ ਆ ਤਾਂ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਜਦੋਂ
ਹਾਂਜੀ ਮੈਮ, ਕੀ ਮਾਮਲਾ ਸੀਗਾ ਜੋ ਲੇਡੀ ਅੱਜ ਬਹਿਸਬਾਜ਼ੀ ਕਰ ਰਹੀ ਸੀ ਤੁਹਾਡੇ ਨਾਲ?
ਮਾਮਲਾ ਭਾਜੀ ਇਹ ਵੀ ਉਹ ਰੋਕੇ ਉਹਨਾਂ ਦੇ ਬੇਟੇ ਨੂੰ, ਉਹਨਾਂ ਕੋਲ ਹੈਲਮਟ ਕੁਛ ਵੀ ਨਹੀਂ, ਨਾ ਤਾਂ ਹੈਲਮਟ ਪਾਇਆ ਹੈ, ਨਾ ਡਾਕੂਮੈਂਟ ਕੁਛ ਵੀ ਨਹੀਂ। ਤਾਂ ਉਹਨਾਂ ਨੇ ਮਤਲਬ ਕਿ ਬੰਦ ਕੀਤਾ, ਉਹਨਾਂ ਨੇ ਡਾਕੂਮੈਂਟ ਕੁਛ ਵੀ ਨਹੀਂ ਦਿਖਾਏ। ਤਾਂ ਲੇਡੀ ਤਾਂ ਕੁੜੀਆਂ ਦੇ ਸਕੂਲ ਛੁੱਟੀ ਹੋਈ ਉਹਨਾਂ ਨੂੰ, ਛੁੱਟੀ ਟਾਈਮ ਆ ਕੇ ਥੋੜ੍ਹਾ ਤੰਗ ਪਰੇਸ਼ਾਨ ਵੀ ਕਰਦੇ ਆ, ਤੇ ਇਸ ਗੱਲ ਤੋਂ ਵੀ ਰੋਕਿਆ ਉਹਨਾਂ ਨੂੰ ਤੇ ਉਹਨਾਂ ਦੇ ਬੁਲਟ ਪਟਾਕੇ ਮਾਰੇ।
ਅੱਛਾ, ਕੀ ਕਹਿੰਦੇ ਕੀ ਸੀਗੀ ਮਹਿਲਾ?
ਫਿਰ ਉਹ ਕਹਿੰਦੇ ਵੀ ਮੈਂ ਮਤਲਬ ਕਿ ਥੋੜ੍ਹਾ ਤੁਹਾਨੂੰ ਪਤਾ ਹੀ ਪੋਲੀਟਿਕਸ ਪ੍ਰੈਸ਼ਰ ਪਾਉਂਦੇ ਹੁੰਦੇ ਆ, ਜੇ ਪੁਲਿਸ ਚੰਗਾ ਕਰੇ ਤਾਂ ਵੀ, ਮਾੜਾ ਕਰੇ ਤਾਂ ਵੀ।
ਅੱਛਾ।
ਪਬਲਿਕ ਸਾਡਾ ਸਾਥ ਨਹੀਂ ਦਿੰਦੀ, ਜੇਕਰ ਸਾਥ ਦੇਵੇ ਤੇ ਵੱਧ ਤੋਂ ਵੱਧ ਹਾਦਸੇ ਰੋਕੇ ਜਾ ਸਕਦੇ। ਸਾਡਾ ਮਤਲਬ ਇਹ ਹੈ ਵੀ ਅਵੇਅਰ ਕਰਨਾ ਵੀ ਆਪਣੇ ਬੱਚਿਆਂ ਨੂੰ ਸਮਝਾਓ, ਇੱਕ ਤਾਂ ਚਲਾਨ ਆਨਲਾਈਨ ਹੋ ਚੁੱਕਿਆ।
ਮੈਮ, ਲੜਕੇ ਵੀ ਲੱਗੇ ਸੀ ਜਿਹੜੇ ਦੋ ਨਾਲ?
ਹਾਂਜੀ।
ਅੱਛਾ, ਇਹ ਕੁੜੀਆਂ ਦਾ ਸਕੂਲ ਹੈ, ਕੁੜੀਆਂ ਦੇ ਸਕੂਲ ਦੇ ਵਿੱਚ ਕੋਲ ਮਤਲਬ ਹੁੱਲੜਬਾਜ਼ੀ ਕਰ ਰਹੇ ਸੀਗੇ?
ਛੁੱਟੀ ਟਾਈਮ ਹੁੱਲੜਬਾਜ਼ੀ ਕਰਦੇ ਆ ਕੇ, ਜਿਹੜਾ ਕਿ ਡਾਕਟਰ।
ਅੱਛਾ, ਤਾਂ ਤੁਸੀਂ ਠੀਕ।
ਕਿਉਂਕਿ ਬੱਚਿਆਂ ਦਾ ਫਿਰ ਸਕੂਲੋਂ ਬਾਹਰ ਨਿਕਲਣਾ ਥੋੜ੍ਹਾ ਔਖਾ, ਉਹਨਾਂ ਦੇ ਮਾਪੇ ਜਿਹੜੇ ਉਹ ਥੋੜ੍ਹਾ ਸ਼ਿਕਾਇਤ ਕਰਦੇ ਆ, ਕੰਪਲੇਂਟ ਆਉਂਦੀਆਂ ਸਾਨੂੰ ਬਾਰ-ਬਾਰ ਕਿ ਜਦੋਂ ਬੱਚੀਆਂ ਬਾਹਰ ਆਉਂਦੀਆਂ ਹੁੱਲੜਬਾਜ਼ੀ ਕਰਦੇ ਆ, ਤੇ ਬੱਚੇ ਫਿਰ ਸਕੂਲ ਤੋਂ ਨਿਕਲਦੇ, ਮਤਲਬ ਜੇਕਰ ਅਸੀਂ ਰੋਕਾਂਗੇ ਨਹੀਂ ਤੇ ਘਰਾਂ ਤੋਂ ਨਿਕਲ ਕੇ ਪੜ੍ਹਨ ਕਿਵੇਂ ਆਉਣਗੇ?
ਕੀ ਕਾਰਵਾਈ ਕੀ ਕੀਤੀ ਗਈ ਉਹਨਾਂ?
ਸਰਵਿਸ ਸਰ ਇਹ ਫਿਲਹਾਲ ਤਾਂ ਬੁਲਟ ਬੰਦ ਕੀਤਾ ਗਿਆ। ਅੱਗੇ ਦੇਖਦੇ ਹਾਂ।
ਠੀਕ।